ਸਰਹੱਦੀ ਲੋਕਾਂ ਦੀਆਂ ਬੁਨਿਆਦੀ ਲੋੜਾਂ ਨੂੰ ਪੂਰਾ ਨਾ ਹੋਣ ਖਿਲਾਫ A I Y F ਅਤੇ A I S F ਨੇ ਡੀਸੀ ਫਾਜ਼ਿਲਕਾ ਦਾ ਫੂਕਿਆ ਪੁਤਲਾ।
ਡੀਸੀ ਫਾਜ਼ਿਲਕਾ ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ, ਜੋੜ ਕੇ ਪਿੱਟਾ ਹਾਏ ਹਾਏ।
ਸਰਹੱਦੀ ਖੇਤਰ ਦੇ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਪੂਰੀਆਂ ਨਾ ਹੋਣ ਖਿਲਾਫ ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਨੇ ਪਿੰਡ ਗੁਲਾਬਾ ਭੈਣੀ ਵਿਖੇ ਅੱਜ ਪੰਜਵੀਂ ਵਾਰ ਡੀਸੀ ਫਾਜ਼ਿਲਕਾ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ। ਇਸ ਪ੍ਰਦਰਸ਼ਨ ਦੀ ਅਗਵਾਈ ਸੁਬੇਗ ਝੰਗੜ ਭੈਣੀ, ਜ਼ਿਲ੍ਹਾ ਸਕੱਤਰ ਫਾਜ਼ਿਲਕਾ ਅਤੇ ਸੀਨੀਅਰ ਆਗੂ ਗੁਰਦਿਆਲ ਸਿੰਘ ਨੇ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਡੀਸੀ ਫਾਜ਼ਿਲਕਾ ਨੇ ਸੀਨੀਅਰ ਸੈਕੰਡਰੀ ਸਕੂਲ ਝੰਗੜ ਭੈਣੀ ਵਿੱਚ ਪ੍ਰਿੰਸੀਪਲ ਅਤੇ ਸੱਤ ਲੈਕਚਰਾਰਾਂ ਦੀਆਂ ਖਾਲੀ ਪਈਆਂ ਅਸਾਮੀਆਂ ਅਤੇ ਸਕੂਲ ਵਿੱਚ ਇੱਕ ਕੰਡਮ ਪੁਰਾਣੀ ਬਿਲਡਿੰਗ ਤੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਨਾ ਹੀ ਬਾਰਡਰ ਪੱਟੀ ਦੇ ਹੜ੍ਹ ਕਾਰਨ ਪ੍ਰਭਾਵਿਤ ਸੜਕਾਂ ਦੀ ਮੁਰੰਮਤ ਕਰਨ ਵਾਸਤੇ ਕੋਈ ਯੋਜਨਾਬੰਦੀ ਬਣਾਈ ਹੈ। ਬਾਰਡਰ ਪੱਟੀ ਦੇ ਲੋਕਾਂ ਵਾਸਤੇ ਸਰਕਾਰੀ ਬੱਸਾਂ ਨੂੰ ਸ਼ੁਰੂ ਕਰਨ ਬਾਰੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਨਾ ਹੀ ਬਾਰਡਰ ਪੱਟੀ ਦੇ ਲੋਕਾਂ ਦੀ ਕੋਈ ਸਾਰ ਲਈ ਹੈ।
ਮੇਰਾ ਨਾਮ ਸਵਰਨ ਸਿੰਘ ਜੀ, ਮੈਂ ਪਿੰਡ ਤੇਜਰਵੇਲਾ ਰਹਿਣ ਵਾਲਾ ਵਾਸੀ, ਨੌਜਵਾਨ ਸਭਾ ਦਾ ਇੱਕ ਮੈਂਬਰ ਹਾਂ ਜੀ। ਤੇ ਸਾਡੀਆਂ ਸਮੱਸਿਆਵਾਂ ਇਹ ਨੇ, ਪਿੰਡ ਝੰਗੜ ਭੈਣੀ ਸਕੂਲ, ਜਿੱਥੇ ਕਿ ਇੱਕ ਟੀਚਰਾਂ ਦੀ ਵੀ ਘਾਟ ਹੈਗੀ ਹੈ। ਦੂਸਰਾ ਨੰਬਰ ਜਿਹੜੀ ਇਮਾਰਤ ਹੈਗੀ ਹੈ, ਬਿਲਡਿੰਗ, ਉਹ ਵੀ ਕਮਜ਼ੋਰ ਹੈ, ਉਹ ਵੀ ਬਣਾਉਣੀ ਚਾਹੀਦੀ ਹੈ। ਇੱਕ ਸੜਕਾਂ ਨੂੰ ਲੈ ਕੇ ਸਾਡੀ ਮੰਗ ਹੈ ਜੀ, ਜਿਹੜੇ ਸੜਕਾਂ ਟੁੱਟੀਆਂ ਫੁੱਟੀਆਂ, ਨਾ ਸਾਡੇ ਪਿੰਡਾਂ ਵੱਲ ਕੋਈ ਬੱਸ ਦੀ ਸਾਧਨ ਹੈਗਾ ਹੈ, ਜਿਹਦੇ ਕਾਰਨ ਫਿਰ ਸਾਡੇ ਬੱਚਿਆਂ ਨੂੰ ਔਖਾ ਹੁੰਦਾ ਸਕੂਲ ਜਾਣਾ ਵੀ। ਬਹੁਤ ਮੁਸੀਬਤਾਂ ਨੇ। ਡੀਸੀ ਮੈਡਮ ਆਸ-ਪਾਸ ਦੇ ਪਿੰਡਾਂ ਵਿੱਚ ਆ ਕੇ ਹਟ ਜਾਂਦੇ ਨੇ। ਸਾਡੇ ਜਿਹੜੇ ਦਰਿਆ ਤੋਂ ਉਰੇ ਉਰੇ ਪਿੰਡ ਹੈਗੇ ਨੇ ਸੱਤ ਅੱਠ, ਇਹਨਾਂ 'ਚ ਕੋਈ ਸਾਰ ਨਹੀਂ ਲਈ ਜਾ ਰਹੀ। ਅਸੀਂ ਵੋਟਾਂ ਪਾਉਂਦੇ ਹਾਂ, ਅਸੀਂ ਵਿਦੇਸ਼ ਦੇ ਨਾਗਰਿਕ ਹੈਗੇ ਹਾਂ, ਸਾਡਾ ਵੀ ਕੋਈ ਹੱਲ ਹੋਣਾ ਚਾਹੀਦਾ ਹੈ। ਸਾਡੀ ਕੋਈ ਸਾਰ ਨਹੀਂ ਲੈ ਰਿਹਾ, ਜਿਹਦੇ ਕਾਰਨ ਹੁਣ ਅਸੀਂ ਪਿੰਡ ਪਿੰਡ ਜਾ ਕੇ ਪੁਤਲੇ ਫੂਕ ਰਹੇ ਹਾਂ ਜੀ। ਤੇ ਹੋ ਸਕਦਾ ਹੈ ਸਾਨੂੰ ਜਿਵੇਂ ਸਾਡੀ ਨਾ ਗੱਲ ਸੁਣੀ ਗਈ ਤਾਂ ਅਸੀਂ ਕੱਲ੍ਹ ਨੂੰ ਡੀਸੀ ਮੈਡਮ ਦੇ ਦਫ਼ਤਰ ਵੀ ਘੇਰਾਂਗੇ ਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਸਾਡਾ ਸਰ ਸਕੂਲ ਹੈਗਾ ਝੰਗੜ ਭੈਣੀ ਪਲੱਸ ਟੂ ਦਾ, ਉਹਦੇ 'ਚ ਲੈਕਚਰ ਘੱਟ ਹੈਗੇ ਨੇ ਜੀ ਅਤੇ ਜੋ ਟੀਚਰ ਵਗੈਰਾ ਉਹ ਵੀ ਘੱਟ ਹੈਗੇ ਨੇ ਅਤੇ ਬਹੁਤ ਬੁਰਾ ਹਾਲਾਤ ਹੈਗੇ ਨੇ। ਤੁਸੀਂ ਆਪ ਹੀ ਜਾਣੀ ਜਾਣੋ ਵੀ ਨਾ ਸਾਡੇ ਕੋਈ ਬੱਸ ਦੀ ਸੁਵਿਧਾ, ਨਾ ਸਾਡੇ ਬੰਦੇ ਕੋਈ ਉਹ ਬ- ਬੱਚੇ ਸਾਡੇ ਵੱਡੇ ਅਹੁਦਿਆਂ 'ਤੇ ਕਿੱਥੋਂ ਜਾਣਗੇ, ਜਦੋਂ ਸਾਡੇ ਕੋਲ ਕੋਈ ਬੱਸ ਦੀ ਸੁਵਿਧਾ ਨਹੀਂ ਹੈਗੀ। ਹਰੇਕ ਬੰਦਾ ਡਰਦਾ ਹੈ, ਸ਼ਹਿਰ ਧੀ ਭੈਣ ਇਕੱਲੀ ਜਾ ਨਹੀਂ ਸਕਦੀ, ਨਾ ਹੀ ਕੋਈ ਛੋਟੇ ਬੱਚੇ ਜਾ ਸਕਦੇ। ਇੱਥੇ ਵੈਸੇ ਪੜ੍ਹਾਈ ਦਾ ਬਹੁਤ ਮਾਹੌਲ ਖਰਾਬ ਹੈਗਾ, ਜਿਹਦੀ ਵਜ੍ਹਾ ਨਾਲ ਉਹਨਾਂ ਪਿੱਛੇ ਤੁਸੀਂ ਅ, ਪਾਣੀ ਵੀ ਇੱਥੇ ਆਇਆ, ਬਹੁਤ ਪਾਣੀ ਨੇ ਤਸ਼ੱਦਦ ਕੀਤੀ ਹੈ, ਤਿੰਨ ਮਹੀਨੇ ਚੱਲਿਆ। ਹੁਣ ਛੇ ਸੱਤ ਮਹੀਨੇ ਹੋਣ ਦੇ ਬਾਵਜੂਦ ਵੀ ਕੋਈ ਸਾਡੀਆਂ ਸੜਕਾਂ ਦੀ ਰਿਪੇਅਰ ਨਹੀਂ ਹੋ ਰਹੀ। ਸਾਡੇ ਜਿੰਨੇ ਵੀ ਹੈਗੇ ਆ ਗਰੀਬ ਲੋਕ ਬਹੁਤ ਭੁੱਖੇ ਮਰ ਰਹੇ ਆ, ਕਿਉਂ ਫਸਲਾਂ ਡੁੱਬ ਗਈਆਂ ਸਾਰੇ, ਤੇ ਕੋਠੇ ਜਿਨ੍ਹਾਂ ਦੇ ਕੋਠੇ ਡਿੱਗੇ ਸੀ ਉਹਨਾਂ ਨੂੰ ਵੀ ਕੁਛ ਨਹੀਂ ਮਿਲਿਆ।
ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਸਟੂਡੈਂਟ ਸਾਰੇ ਭਰਾਵਾਂ ਨੂੰ ਬੇਨਤੀ ਇਹ ਹੀ ਹੱਥ ਜੋੜ ਕੇ ਅਪੀਲ ਹੈ ਵੀ ਸਾਰੇ ਜੁੜੋ ਤੇ ਸਾਰੇ ਆਪਾਂ ਉੱਥੇ ਚੱਲੀਏ, ਕਿਉਂ ਆਪਣਾ ਕਿੰਨੇ ਅ, ਸਾਡਾ ਤਾਂ ਵੇਖੋ ਜੀ ਦਸ ਪੰਦਰਾਂ ਪਿੰਡ ਹੈਗੇ ਨੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਨਾ, ਉਦੋਂ ਉਦੋਂ ਤੱਕ ਦੇ ਅਸੀਂ ਇਸ ਰਹਿ ਰਹੇ ਹਾਂ, ਵਸਨੀਕ ਹੈਗੇ ਹਾਂ। ਸਾਡਾ ਬਹੁਤ ਹੀ ਬੁਰਾ ਹਾਲਾਤ ਹੈਗੇ ਨੇ, ਅਜੇ ਤੱਕ ਕਿਸੇ ਵੀ ਸਾਰ ਨਹੀਂ ਲਈ। ਬਸ ਵੋਟਾਂ ਲੈ ਕੇ ਖੁਰਦ ਬੁਰਦ ਕਰ ਲੈਂਦੇ ਨੇ, ਬਸ ਅ, ਦਾਅਵੇ ਕਰ ਦਿੰਦੇ ਨੇ, ਉਹ ਕਰ ਦਾਂਗੇ, ਆਹ ਕਰ ਦਾਂਗੇ, ਬਸ ਉਸ ਤੋਂ ਬਾਅਦ ਕੁਛ ਵੀ ਨਹੀਂ ਹੋ ਰਿਹਾ। ਹੁਣ ਸੱਤ ਮਹੀਨੇ ਹੋ ਗਏ, ਸਾਡਾ ਇੱਥੇ ਕੋਈ ਸੜਕਾਂ ਨਹੀਂ ਰਿਪੇਅਰ ਹੋ ਰਹੀਆਂ, ਕੋਈ ਕੁਛ ਨਹੀਂ। ਲੋਕ ਐਕਸੀਡੈਂਟ ਦਾ ਸ- ਸ਼ਿਕਾਰ ਹੋ ਰਿਹਾ। ਰਾਤ ਨੂੰ ਕੋਈ ਵਿਚਾਰਾ ਮਜ਼ਦੂਰ ਆਉਂਦਾ, ਉਹ ਰਾਹ ਰਸਤੇ 'ਚ ਡਿੱਗ ਪੈਂਦਾ। ਤੇ ਮੈਂ ਇਹ ਅਪੀਲ ਕਰਦਾ ਸਰਕਾਰ ਨੂੰ, ਜਲਦੀ ਤੋਂ ਜਲਦੀ ਕੋਈ ਸਾਡੇ ਪਿੰਡਾਂ ਦੀ ਵੀ ਸਾਰ ਲਓ। ਮੁੱਖ ਮੰਤਰੀ ਨੇ ਵੀ ਦੋ ਤਿੰਨ ਵਾਰੀ ਸਾਡੇ ਪਿੰਡਾਂ ਨੂੰ ਅ, ਲਿਆਂਦਾ, ਗਿਆਨ 'ਚ ਲਿਆਂਦਾ, ਬਹੁਤ ਬਹੁਤ ਵੱਡੇ ਇੰਟਰਨੈਸ਼ਨਲ ਮੀਡੀਆ 'ਚ ਵੀ ਲਿਆ ਕੇ ਆਏ ਨੇ। ਰੇਤੇ ਵਾਲੀ, ਚੰਗੜ ਪੈਣੀ, ਗੁਲਾਬਾ ਪੈਣੀ, ਤੇਜਾ ਰਵੇਲਾ, ਦੋਨਾ ਨਾਨਕਾ, ਇੱਕ ਨੰਬਰ ਗੱਟੀ ਜਿਹੜਾ ਬਾਰਡਰ ਬਲਟ ਤੇ ਹੈਗੇ ਆ। ਸਾਡਾ ਪੀਣ ਵਾਲੇ ਪਾਣੀ ਦਾ ਵੀ ਬਹੁਤ ਬੁਰਾ ਹਾਲਾਤ ਹੈਗੇ ਨੇ, ਬੱਚੇ ਬਹੁਤ ਜ਼ਿਆਦਾ ਅੰਗਹੀਣ ਹੈਗੇ ਨੇ ਇੱਥੇ। ਤੇ ਮੈਂ ਕਹਿੰਦਾ ਵੀ ਜਲਦੀ ਤੋਂ ਜਲਦੀ ਪਾਣੀ ਪੀਣ ਵਾਲੀ ਸਮੱਸਿਆ ਇਹ ਵੀ ਦੂਰ ਕੀਤੀ ਜਾਵੇ ਤੇ ਸਾਨੂੰ ਸਰਕਾਰੀ ਬੱਸਾਂ ਦਿੱਤੀਆਂ ਜਾਣ, ਕਿ ਸਾਡੇ ਪਿੰਡਾਂ ਦਾ ਵਿਕਾਸ ਹੋਵੇ। ਬਾਕੀਆਂ ਬਾਕੀ ਆਪਾਂ ਕਹਿੰਦੇ ਵੀ ਬਾਕੀ ਜੋ ਪੰਜਾਬ ਹੈਗਾ, ਉਹ ਦਸ ਪੰਦਰਾਂ ਸਾਲ ਸਾਡੇ ਤੋਂ ਅੱਗੇ ਚੱਲ ਰਿਹਾ, ਐਜੂਕੇਸ਼ਨ ਤੋਂ ਵੀ ਅੱਗੇ ਚੱਲ ਰਿਹਾ ਔਰ ਜੋ ਆ ਹੈਗੇ ਨੇ ਸੜਕਾਂ ਸੁੜਕਾਂ, ਉਹਨਾਂ ਤੋਂ ਵੀ ਅੱਗੇ ਚੱਲ ਰਿਹਾ। ਅਸੀਂ ਤਾਂ ਪਿੱਛੇ ਹੀ ਆ ਜੀ। ਤਿੰਨ ਚਾਰ ਮਹੀਨੇ ਹੋ ਗਏ ਹੁਣ ਪਾਣੀ ਆਏ ਨੂੰ, ਸਾਡੀ ਕੋਈ ਸੜਕ ਨਹੀਂ ਰਿਪੇਅਰ ਹੋ ਰਹੀ, ਕੋਈ ਕੁਛ ਨਹੀਂ। ਮਿੱਟੀ ਆਏ ਨੇ, ਚੱਲ ਚਲੇ ਗਏ ਨੇ। ਐਮਐਲਏ ਸਾਹਿਬ ਨੂੰ ਵੀ ਕਿਹਾ ਸੀਗਾ, ਉਹ ਵੀ ਕਹਿੰਦਾ ਕਰਵਾ ਦਿੰਦੇ ਆ, ਬਸ ਕਰਵਾ ਦਿੰਦੇ ਆ। ਦਾ ਮਤਲਬ ਇਹ ਨਹੀਂ ਕਰਵਾ ਦਿੰਦੇ ਆ, ਜਲਦੀ ਤੋਂ ਜਲਦੀ ਸਾਡਾ ਜਿੰਨਾ ਹੋ ਸਕੇ ਜਲਦੀ ਕੀਤਾ ਜਾਵੇ। ਪਹਿਲੇ ਨੰਬਰ ਤੇ ਐਜੂਕੇਸ਼ਨ ਦਾ ਕੰਮ ਸ- ਕੀਤਾ ਜਾਵੇ।
ਨਾਮ ਬੂਟਾ ਸਿੰਘ ਜੀ, ਪੱਲੇ ਠਾਰ, ਪਿੰਡ ਗਾਬਾ ਭੈਣੀ। ਸੜਕਾਂ ਸਾਰੀਆਂ ਟੁੱਟੀਆਂ ਪਈਆਂ, ਰੇਤੇ ਵਾਲੀ ਤੋਂ ਗਏ ਤੇ ਸਾਰੀਆਂ ਗਾਬਾ ਭੈਣੀ ਵੀ ਦਿੱਕਤ ਹੋ ਰਹੀ ਹੈ ਵੀ ਰਸਤਾ ਨਹੀਂ ਚੱਲ ਰਿਹਾ ਪੂਰੀ ਤਰ੍ਹਾਂ, ਤੇ ਇਸ ਲਈ ਡੀਸੀ ਧਰਨਾ ਹੋਰ ਪਿੰਡਾਂ ਵਿੱਚ ਜਾ ਰਹੀ ਹੈ, ਸਾਡੇ ਪਿੰਡ ਵਿੱਚ ਨਹੀਂ ਆ ਰਹੇ, ਨਾ ਸੋਨਾ ਸਿੰਘ ਆ ਰਿਹਾ ਐਮ ਸਾਹਿਬ ਤੇ ਜਾਂ ਡੀਸੀ ਦਫ਼ਤਰ ਸਾਨੂੰ ਕਹਿਣਾ ਪੈਣਾ ਖਾਈ, ਫਿਰ ਸਾਈ ਸਾਡੀ ਹੋਵੇਗੀ, ਠੀਕ ਹੈ, ਫਿਰ ਸਾਨੂੰ ਧਰਨੇ ਲਾਉਣੇ ਪੈਣੇ ਨੂੰ ਖਾਈ ਸਾਈ ਹੋਵੇਗੀ ਫਿਰ।
ਆਗੂਆਂ ਨੇ ਐਲਾਨ ਕੀਤਾ ਹੈ ਕਿ ਡੀਸੀ ਫਾਜ਼ਿਲਕਾ ਜਦੋਂ ਤੱਕ ਬਾਰਡਰ ਪੱਟੀ ਦੀਆਂ ਉਕਤ ਸਮੱਸਿਆਵਾਂ ਤੇ ਧਿਆਨ ਨਹੀਂ ਦਿੰਦੇ, ਉਹ ਲਗਾਤਾਰ ਪੁਤਲਾ ਫੂਕ ਪ੍ਰਦਰਸ਼ਨ ਜਾਰੀ ਰੱਖਣਗੇ। ਠੇਠ ਪੰਜਾਬੀ ਟੀਵੀ ਲਈ ਕ੍ਰਿਸ਼ਨ ਸਿੰਘ, ਫਾਜ਼ਿਲਕਾ।